ਅਮਰੀਕੀ ਰਾਸ਼ਟਰਪਤੀ ਡੋਨਾਲਡ 트੍ਰੰਪ ਦਾ ਖੌਫ ਵੇਖੋ ਕਿਸ ਕਦਰ ਵੱਧਦਾ ਜਾ ਰਿਹਾ ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਜਿਵੇਂ ਹੀ ਅਮਰੀਕਾ ਤੋਂ ਜਿਹੜੇ ਪ੍ਰਵਾਸੀ ਨੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ ਤਾਂ ਉਹਨਾਂ ਸਭ ਨੂੰ ਡਿਪੋਰਟ ਕੀਤਾ ਜਾ ਰਿਹਾ ਡਿਪੋਰਟੇਸ਼ਨ ਦੀ ਤਲਵਾਰ ਹਰ ਇੱਕ ਪ੍ਰਵਾਸੀ ਤੇ ਲਟਕਦੀ ਨਜ਼ਰ ਆ ਰਹੀ ਹੈ ਤੇ ਵੇਖੋ ਕਿਵੇਂ ਜਿਹੜੇ ਬੰਦੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ ਹੈ ਪੁਲਿਸ ਜਿਹੜੀ ਹੈ ਘਰਾਂ ਦੇ ਵਿੱਚ ਪਹੁੰਚਦੀ ਹੈ ਤਾਂ ਡਿਪੋਰਟੇਸ਼ਨ ਨੂੰ ਲੈ ਕੇ ਯੂਐਸ ਇਮੀਗ੍ਰੇਸ਼ਨ ਜਿਹੜਾ ਕਾਫੀ ਸਖਤ ਹੋ ਚੁੱਕਿਆ ਹੈ ਡੋਨਾਲਡ 트੍ਰੰਪ ਜਿਨ੍ਹਾਂ ਦੇ ਸਖਤ ਆਦੇਸ਼ਾਂ ਤੋਂ ਬਾਅਦ ਹੁਣ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੁੱਕਿਆ ਜਾ ਰਿਹਾ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪੋ ਆਪਣੇ ਮੋਲਕ ਡਿਪੋਰਟ ਕੀਤਾ ਜਾ ਰਿਹਾ ਤਾਜ਼ਾ ਤਸਵੀਰਾਂ ਵੀ ਸਾਹਮਣੇ ਆਈਆਂ ਕਿਵੇਂ ਇਸ ਵੇਲੇ ਨੌਜਵਾਨਾਂ 'ਚ ਖੌਫ ਬਣਿਆ ਹੋਇਆ ਹੈ ਤੇ ਕਿਵੇਂ ਇਸ ਸੁੱਤਿਆਂ ਪਿਆਂ ਦੇ ਘਰਾਂ ਦੇ ਵਿੱਚ ਪੁਲਿਸ ਪਹੁੰਚ ਰਹੀ ਹੈ ਭਾਈ ਆਪਣਾ ਇਹ ਤਾਂ ਦੇਖੀ ਜਿਆ

ਬਣਾਉਣ ਲਈ ਰਿਹਾ ਬਣਾਉਣ ਲਈ ਰਿਹਾ ਬਣਾਉਣ ਲਈ ਰਿਹਾ ਮਰਿਆ ਮੈਂ ਤੂੰ ਨੂੰ ਕੱਗ ਗਈ ਨਹੀਂ ਆ ਵੜਾ ਚੁੱਕਾ ਟੋਟੇ ਮਤੇ ਚਾਰੇ ਬਜਾਉਂਗੇ ਅੱਗੇ ਮਾਈਕ ਨੂੰ ਕਾਇਨ ਪੜਨ ਲਾ ਰਿਹਾ ਪੈਸਾ ਹੋ ਗਿਆ ਨੇ ਕੱਟ ਤੇ ਫੋਨ ਬਾਈ ਬਾਈ ਤੂੰ ਟਾਲ ਮਾਰ ਰਹੀ देशी देशी था था आ, भाई 20 10 भाई 10 2 3 4 3 10 भाई ये क्रिमिनल गिरफ्तार आए शॉर्टला तेरा भाई 3 3 10 तक 4 हां 10 भाई 4 पकड़ लिए भाई ये कमरे में क्रिमिनल वगैरह रखे ना तो भाई क्रिमिनल रखे ना ये अटक के जा긴 गए अटक के जा रखी चारवागा ਅਮਰੀਕੀ ਰਾਸ਼ਟਰਪਤੀ ਡੋਨਾਲਡ 트੍ਰੰਪ ਦਾ ਖੌਫ ਵੇਖੋ ਕਿਸ ਕਦਰ ਵੱਧਦਾ ਜਾ ਰਿਹਾ ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਜਿਵੇਂ ਹੀ ਅਮਰੀਕਾ ਤੋਂ ਜਿਹੜੇ ਪ੍ਰਵਾਸੀ ਨੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ ਤਾਂ ਉਹਨਾਂ ਸਭ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਡਿਪੋਰਟੇਸ਼ਨ ਦੀ ਤਲਵਾਰ ਹਰ ਇੱਕ ਪ੍ਰਵਾਸੀ ਤੇ ਲਟਕਦੀ ਨਜ਼ਰ ਆ ਰਹੀ ਹੈ ਤੇ ਵੇਖੋ ਕਿਵੇਂ ਜਿਹੜੇ ਬੰਦੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ ਹੈ ਪੁਲਿਸ ਜਿਹੜੀ ਹੈ ਘਰਾਂ ਦੇ ਵਿੱਚ ਪਹੁੰਚਦੀ ਹੈ ਤਾਂ ਡਿਪੋਰਟੇਸ਼ਨ ਨੂੰ ਲੈ ਕੇ ਯੂ ਐਸ ਇਮੀਗ੍ਰੇਸ਼ਨ ਜਿਹੜਾ ਕਾਫੀ ਸਖਤ ਹੋ ਚੁੱਕਿਆ ਹੈ ਡੋਨਾਲਡ 트੍ਰੰਪ ਜਨੋ ਦੇ ਸਖਤ ਆਦੇਸ਼ਾਂ ਤੋਂ ਬਾਅਦ ਹੁਣ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੁੱਕਿਆ ਜਾ ਰਿਹਾ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪੋ ਆਪਣੇ ਮੂਲਕ ਡਿਪੋਰਟ ਕੀਤਾ ਜਾ ਰਿਹਾ ਤੇ ਤਾਜ਼ਾ ਤਸਵੀਰਾਂ ਵੀ ਸਾਹਮਣੇ ਆਈਆਂ ਕਿਵੇਂ ਇਸ ਵੇਲੇ ਨੌਜਵਾਨਾਂ 'ਚ ਖੌਫ ਬਣਿਆ ਹੋਇਆ ਹੈ ਤੇ ਕਿਵੇਂ ਇਸ ਸੁੱਤਿਆਂ ਪਿਆਂ ਦੇ ਘਰਾਂ ਦੇ ਵਿੱਚ ਪੁਲਿਸ ਪਹੁੰਚ ਰਹੀ ਹੈ ਭਾਈ ਆਪਣਾ ਇਹ ਤਾਂ ਦੇਖੀ ਜਿਆ

ਬਣਾ ਲੈਣਾ ਬਣਾ ਲੈਣਾ ਬਣਾ ਲੈਣਾ ਬਣਾ ਲੈਣਾ ਪਰ ਆਪਾਂ ਤੂੰ ਨੂੰ ਗੱਗੈ ਨਹੀਂ ਆ ਵੜਾ ਚੁੱਕਾ ਮਾਟੇ ਮੇਰੇ ਚੜੇ ਬਜਾਉਂਗੇ ਜੀ ਮਾਈਕਿੰਗ ਕਾਇਨ ਪੜਨ ਲਾਰੇ ਮੈਸੋ ਜਾਨ ਹੈ ਕੱਢ ਤੇ ਫੋਨ ਬਾਈ ਮੈਂ ਤੋ ਟੌਣ ਮਾਰ ਰਿਹਾ ਜੀ